ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਸੰਗਤ ਜੀ, ਇਸ ਸਮੇਂ ਅਸੀਂ ਡੇਰਾ ਸੰਤ ਬਾਬਾ ਫੂਲਨਾਥ ਜੀ, ਡੇਰਾ ਚਹੇੜੂ ਵਿਖੇ ਮੌਜੂਦ ਹਾਂ। ਅੱਜ ਆਪਾਂ ਤੁਹਾਡੇ ਨਾਲ ਜਿਹੜੀ ਇੱਕ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਂਝੀ ਕਰਨੀ ਹੈ। ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ 35 ਅੱਖਰੀ ਗੁਰਲਿਪੀ ਜਿਹੜੀ ਹੈ ਭਾਸ਼ਾ, ਉਹਦੇ ਬਾਨੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਹੋਏ ਆ। ਸੋ ਇਹਦਾ ਜਿਹੜਾ ਪ੍ਰੂਫ ਤੁਸੀਂ ਆ ਦੇਖ ਸਕਦੇ ਹੋ ਤਸਵੀਰ ਵਿੱਚ ਵੀ ਆ। ਬਾਕੀ ਸਾਡੇ ਨਾਲ ਸਤਿਕਾਰਯੋਗ ਸਾਥੀ ਆਏ, ਇਹ ਦੱਸਣਗੇ ਕਿ ਇਹ ਜਿਹੜਾ ਕੇਸ ਆ, ਇਹ ਜਿੱਤਿਆ ਹੋਇਆ ਆ ਕਿ 35 ਅੱਖਰੀ ਦੇ ਜਿਹੜੇ ਬਾਨੀ ਹੈ, ਉਹ ਸਤਿਗੁਰੂ ਰਵਿਦਾਸ ਮਹਾਰਾਜ ਹੋਏ ਆ। ਸਰ, ਜੈ ਗੁਰਦੇਵ ਜੀ।
ਜੈ ਗੁਰਦੇਵ, ਧੰਨ ਗੁਰਦੇਵ ਜੀ।
ਸਰ, ਕਿੱਥੋਂ ਆਏ ਤੁਸੀਂ ਜੀ?
ਅਸੀਂ ਪਿੰਡ ਘਬੱਦੀ, ਜ਼ਿਲ੍ਹਾ ਲੁਧਿਆਣਾ ਤੋਂ ਆਏ ਜੀ।
ਸਰ, ਤੁਹਾਡੇ ਹੱਥ ਦੇ ਵਿੱਚ ਇੱਕ ਇਤਿਹਾਸ ਵਾਲੀ ਤਸਵੀਰ ਹੈ, ਥੋੜ੍ਹਾ ਲਾਗੇ ਆਓ ਸਰ। ਤੇ ਇਹਦੇ ਵਿੱਚ ਲਿਖਿਆ ਹੋਇਆ ਆ ਕਿ ਜਿਹੜੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ 35 ਅੱਖਰੀ ਹੈ, ਗੁਰਲਿਪੀ ਆ, ਜਿਹੜੀ ਪੰਜਾਬੀ ਭਾਸ਼ਾ, ਉਹਦੇ ਜਿਹੜੇ ਬਾਨੀ ਆ ਉਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਆ। ਸਰ, ਇਹਦੇ ਬਾਰੇ ਥੋੜ੍ਹਾ ਜਾਣਕਾਰੀ ਦਿਓ ਜੀ, ਇਹ ਜਿਹੜਾ ਮੁਕੱਦਮਾ ਹੋਇਆ ਸੀਗਾ, ਕਦੋਂ ਹੋਇਆ ਸੀਗਾ ਔਰ ਕਿਹਨਾਂ ਵੱਲੋਂ ਕੀਤਾ ਗਿਆ ਸੀ ਇਹ, ਮਤਲਬ ਕਦੋਂ ਜਿੱਤੇ ਸੀਗੇ ਆਪਾਂ ਇਸ ਮੁਕੱਦਮੇ ਨੂੰ?
ਪਹਿਲਾਂ ਤਾਂ ਜੀ ਮੈਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਪ੍ਰਕਾਸ਼ ਪੁਰਬ ਤੇ ਸਾਰੀ ਹੀ ਗੁਰਸਿੱਖ ਸੰਗਤਾਂ ਦਾ ਔਰ ਸੰਤ ਬਾਬਾ ਕ੍ਰਿਸ਼ਨ ਨਾਥ ਜੀ ਚਹੇੜੂ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਦੀ ਕਿਰਪਾ ਸਦਕਾ ਅੱਜ ਅਸੀਂ ਸਾਰੀ ਮੈਂਬਰ ਕਮੇਟੀ ਸਾਡੀ ਇੱਥੇ ਚਹੇੜੂ ਬਾਬਾ ਜੀ ਦਾ ਦਿਨ ਮਨਾਉਣ ਵਾਸਤੇ ਆਏ ਹਾਂ। ਔਰ ਜਿੱਥੇ ਤੱਕ 35 ਅੱਖਰੀ ਦਾ ਸਵਾਲ ਹੈ ਬਾਬਾ ਜੀ ਦਾ, ਉਹ ਜੋ ਇਤਿਹਾਸ ਵਾ, ਉਹ ਤੁਹਾਡੇ ਸਾਹਮਣੇ ਹੈ ਸਾਰਾ ਕੁਛ। ਇਹ 11 ਮਾਰਚ 1932 ਮਹੰਤ ਜਮਨਾ ਦਾਸ ਜੀ ਨੇ ਇਸ ਦਾ ਜੋ ਕੇਸ ਲੜਿਆ ਸੀਗਾ, 35 ਅੱਖਰੀ ਜੋ ਰਵਿਦਾਸ ਮਹਾਰਾਜ ਲਿਪੀ ਹੈ, ਉਹ ਉਹਨਾਂ ਨੇ ਹਰਗੋਬਿੰਦ ਸਾਹਿਬ ਤੋਂ ਜਿੱਤਿਆ ਵਾ ਜੀ।
ਸਰ, ਕਿੰਨੇ ਸੰਨ ਦੀ ਗੱਲ ਹੈ? 1932 ਦੀ ਗੱਲ ਹੈ ਜੀ?
ਹਾਂਜੀ, 1932 ਦੀ ਹੈ ਜੀ, ਗੋਬਿੰਦਵਾਲ ਸਾਹਿਬ ਜਿੱਤਿਆ ਜੀ।
35 ਅੱਖਰੀ ਗੁਰਲਿਪੀ ਭਾਸ਼ਾ, ਇਹਦੇ ਬਾਨੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ, ਅਦਾਲਤ ਨੇ ਵੀ ਜਿਹੜਾ ਫੈਸਲਾ ਆ ਸੰਗਤਾਂ ਦੇ ਹੱਕ 'ਚ ਸੁਣਾਇਆ ਜੀ।
ਹਾਂਜੀ, ਇਹ ਉਸ ਸਮੇਂ ਦੇ ਜੋ ਸੀਗੇ ਜੱਜ ਅਬਦੁਲ ਸ਼ੇਖ ਮਜੀਦ ਸਾਹਿਬ, ਉਹਨਾਂ ਨੇ ਅਦਾਲਤ ਵਿੱਚ 1527 ਨੂੰ ਇਹ ਮੁਕੱਦਮਾ ਗੁਰੂ ਰਵਿਦਾਸ ਮਹਾਰਾਜ ਹੱਕ ਵਿੱਚ ਸੁਣਾਇਆ ਸੀਗਾ ਜੀ।
ਸਰ, ਅੱਜ ਕੱਲ੍ਹ ਆਪਾਂ ਦੇਖਿਆ ਕਿ ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਤੇ ਇਸ ਗੱਲ ਨੂੰ ਮੰਨਦੇ ਨਹੀਂ ਹੈਗੇ ਕਿ ਜਿਹੜੇ ਗੁਰਲਿਪੀ ਦੇ ਜਿਹੜੇ ਬਾਨੀ ਆ ਗੁਰੂ ਰਵਿਦਾਸ ਮਹਾਰਾਜ ਜੀ ਹੈ, ਜਦ ਕਿ ਤੁਸੀਂ ਵਿਥ ਪ੍ਰੂਫ ਜਿਹੜੀ ਇਹ ਗੱਲ ਕੀਤੀ ਹੈ ਕਿ ਇਹ ਸਾਰੇ ਜਿਹੜੇ ਡਾਕੂਮੈਂਟ ਵਗੈਰਾ ਮੌਜੂਦ ਹੈਗੇ ਆਪ ਜੀ ਦੇ ਕੋਲ, ਜਿਹੜੇ ਕਿ ਕਦੋਂ ਮੁਕੱਦਮਾ ਲੜਿਆ, ਕਦੋਂ ਕੇਸ ਜਿੱਤਿਆ, ਮਤਲਬ ਹਰ ਇੱਕ ਕੱਲੀ ਕੱਲੀ ਬਰੀਕੀ ਦਾ ਇਤਿਹਾਸ ਹੈਗਾ ਤੁਹਾਡੇ ਕੋਲ?
ਸਾਡੇ ਸਾਡੇ ਕੋਲੇ ਜੀ, ਜਿਸ ਤਰ੍ਹਾਂ ਬਾਬਾ ਜੀ ਦੇ ਡੇਰੇ ਤੇ ਅਸੀਂ ਆਏ ਹਾਂ, ਸਾਡਾ ਇਹ ਪ੍ਰਚਾਰ ਕਰ ਰਹੇ ਨੇ ਪੂਰਾ। ਔਰ ਇਸ ਦਾ ਜੋ ਸਬੂਤ ਹੈ, ਪਿੰਡ ਘਬੱਦੀ, ਜ਼ਿਲ੍ਹਾ ਲੁਧਿਆਣਾ, ਉੱਥੇ ਰਵਿਦਾਸ ਮਹਾਰਾਜ ਜੀ ਦਾ ਜੋ ਲਿਟਰੇਚਰ ਹੈ ਸਾਡੇ ਕੋਲੇ, ਉਹ ਸਾਰਾ ਮੌਜੂਦ ਵਾ।
ਬਾਬਾ ਜੀ ਨੇ ਸਾਡਾ ਜੋ ਇਤਿਹਾਸ ਵਾ ਸਾਰੀ ਸੰਗਤ ਨੂੰ ਦੱਸਿਆ ਵਾ, ਉਹ ਸਾਡੇ ਕੋਲ ਸਾਰਾ ਸਬੂਤ ਵੀ ਆ, ਪ੍ਰੂਫ ਵੀ ਆ ਜੀ।
ਸੋ ਸੰਗਤ ਜੀ, ਤੁਸੀਂ ਦੇਖ ਸਕਦੇ ਆ ਲੁਧਿਆਣੇ ਤੋਂ ਸੰਗਤਾਂ ਆਈਆਂ ਆ, ਜਿਨ੍ਹਾਂ ਦੇ ਹੱਥ ਵਿੱਚ ਇੱਕ ਬਹੁਤ ਹੀ ਗੌਰਵਸ਼ਾਹੀ ਜਿਹੜਾ ਇਤਿਹਾਸ ਆ ਕਿ ਪੰਜਾਬੀ ਭਾਸ਼ਾ ਗੁਰਲਿਪੀ ਜਿਹੜੀ ਹੈ ਉਹਦੇ ਬਾਨੀ ਜਗਤ ਗੁਰੂ ਸਾਹਿਬੇ ਕਮਾਲ Shri Guru Ravidass Maharaj ji ਹਨ ਔਰ ਇਹ ਜਿਹੜਾ ਕੇਸ ਆ 1932 ਦੇ ਵਿੱਚ ਜਿਹੜਾ ਆ ਜਿੱਤਿਆ ਹੋਇਆ। ਸੋ ਬੜੇ ਮਾਣ ਵਾਲੀ ਗੱਲ ਆ ਸੰਗਤ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਦੁਨੀਆ ਦੇ ਕੋਨੇ ਤੱਕ ਜਿਹੜੀ ਇਹ ਵੀਡੀਓ ਪਹੁੰਚ ਜਾਵੇ। ਜੈ ਗੁਰਦੇਵ, ਧੰਨ ਗੁਰਦੇਵ ਜੀ, ਧੰਨ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ। ਸਭ ਤੋਂ ਪਹਿਲਾਂ ਮੈਂ ਤੁਹਾਡਾ 22 Live News ਦਾ ਧੰਨਵਾਦ ਕਰਦਾ, ਤੁਸੀਂ ਰੂਬਰੂ ਹੋਣ ਦਾ ਮੌਕਾ ਦਿੱਤਾ। ਤੇ ਬਾਕੀ ਗੱਲ ਇਹ ਆ ਵੀ ਮੈਂ ਕੁਲਵੰਤ ਸਿੰਘ, ਪਿੰਡ ਘਬੱਦੀ, ਪ੍ਰਧਾਨ ਗੁਰਦੁਆਰਾ ਰਵਿਦਾਸਪੁਰਾ, ਸੰਗਤਾਂ ਦੇ ਰੂਬਰੂ ਹੋਣ ਲੱਗੇ ਹਾਂ। ਤੇ ਮੇਰੀ ਜਾਣਕਾਰੀ ਦੇ ਮੁਤਾਬਕ ਜਿਹੜੀ ਗੁਰਮੁਖੀ ਲਿਪੀ ਆ ਉਹ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਮਤਲਬ ਆਰੰਭ ਕੀਤੀ ਆ। ਇਸ ਸੰਬੰਧ ਦੇ ਵਿੱਚ ਕੋਰਟ ਦੇ ਵਿੱਚ ਕੇਸ ਮਹੰਤ ਜਮਨਾ ਦਾਸ ਉਰਫ ਜਸਵੰਤ ਸਿੰਘ ਲੀਲ, ਉਹਨਾਂ ਨੇ 1927 ਦੇ ਵਿੱਚ, ਬਿਕਰਮੀ 1927 ਦੇ ਵਿੱਚ ਜਿੱਤਿਆ ਅਤੇ ਸੰਮਤ 1932। ਉਹਦੀ ਨਕਲ ਜਿਹੜਾ ਕੇਸ ਜਿੱਤਿਆ ਉਹ ਸਾਡੇ ਪਾਸ ਮੌਜੂਦ ਆ। ਜੇ ਕੋਈ ਵੀ ਦੇਖਣੀ ਚਾਹੁੰਦਾ ਉਹ ਸਾਡਾ ਗੁਰਦੁਆਰਾ ਸਾਹਿਬ ਆ ਕੇ ਉਹ ਦੇਖ ਸਕਦਾ। ਅਤੇ ਮਹੰਤ ਜਮਨਾ ਦਾਸ ਨੇ ਇਸੇ ਸੰਬੰਧ ਦੇ ਵਿੱਚ ਪਿੰਡ ਘਬੱਦੀ ਵਿਖੇ 1921 ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਂ 'ਤੇ ਰਵਿਦਾਸਪੁਰਾ ਗੁਰਦੁਆਰਾ ਦੀ ਨੀਂਹ ਰੱਖੀ, ਜੋ ਅੱਜ ਆਲੀਸ਼ਾਨ ਬਿਲਡਿੰਗ ਸੁਸ਼ੋਭਿਤ ਆ ਔਰ ਕੁਛ ਉਹਦਾ ਕੰਮ ਬਾਕੀ ਆ ਅਧੂਰਾ ਜੋ ਆ ਚੱਲ ਰਿਹਾ। ਉਹਦੇ ਵੀ ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਸਾਡੇ ਨਾਲ ਸਹਿਯੋਗ ਕਰਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਅਤੇ ਸੰਗਤਾਂ ਦੇ ਆਪਣੀ ਮਾਇਆ ਸਫਲ ਕਰੋ।